ਖਰੀਕੇ ਡੈਮ ਜਿਹੜਾ ਉੱਥੋਂ ਇੱਕ ਨਹਿਰ ਜਿਹੜੀ ਕੱਢੀ ਗਈ ਸੀ ਬਿੱਕਾ ਨਹਿਰ ਨਹਿਰ ਜਿਹੜੀ ਜਿਹਨੂੰ ਗੰਗ ਕਨਾਲ ਜਿਹੜੀ ਕਹਿੰਦੇ ਆ ਉਸ ਸਮੇਂ ਜਿਹੜੇ ਬਿੱਕਾ ਦੇਰ ਦੇ ਮਹਾਰਾਜਾ ਸੀਗੇ ਗੰਗ ਸਿੰਘ ਜੀ ਅੰਗਰੇਜ਼ਾਂ ਦੇ ਪਿੱਠੂ ਉਣ ਕਰਕੇ ਅੰਗਰੇਜ਼ਾਂ ਦੇ ਟੌ ਟੌਣ ਕਰਕੇ ਅੰਗਰੇਜ਼ਾਂ ਨੇ ਉਹਨਾਂ ਨੂੰ ਇਹ ਨਹਿਰ ਜਿਹੜੀ ਹੈ ਇਹ ਤੋਹਫੇ ਦੇ ਵਿੱਚ ਦਿੱਤੀ ਸੀਗੀ ਇਹ 1922 ਦੇ ਵਿੱਚ ਬਣਨੀ ਸ਼ੁਰੂ ਹੋਈ ਤੇ 1925 ਦੇ ਵਿੱਚ ਅੱਜ ਦੇ ਦਿਨ ਇਹ ਨਹਿਰ ਜਿਹੜੀ ਚਾਲੂ ਹੋਈ ਇਹ ਹਮੇਸ਼ਾ ਹੀ ਪੰਜਾਬ ਨੂੰ ਰੜਕਦਾ ਰਹਿੰਦਾ ਕਿ ਸਾਡਾ ਪਾਣੀ ਜਿਹੜੇ ਸਾਡੇ ਖੂਨ ਤੋਂ ਵੀ ਮਹਿੰਗਾ ਉਹ ਪਾਣੀ ਬਿਨਾਂ ਕਿਸੇ ਰਿਐਲਿਟੀ ਤੋਂ ਬਿਨਾਂ ਕਿਸੇ ਲੈਣ ਦੇਣ ਤੋਂ ਜਿਹੜਾ ਉਹ ਰਾਜਸਥਾਨ ਨੂੰ ਜਿਹੜਾ ਜਾਂਦਾ ਉਹਦਾ ਸਾਨੂੰ ਕੁਝ ਨਹੀਂ ਮਿਲਦਾ ਕੁਸਮਾ 1955 ਤੱਕ ਸ਼ਾਇਦ ਇਹ ਜਿਹੜੇ ਮਹਾਦਾਜ ਗੰਗਸਿੰਘ ਸੀਗੇ ਕੁਝ ਰਿਐਲਿਟੀ ਜਿਹੜੀ ਪੰਜਾਬ ਨੂੰ ਦਿੰਦੇ ਰਹੇ ਪਰ ਉਹਦੇ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਵਸਥਾਨ ਦੀਆਂ ਆਈਆਂ ਉਹਨਾਂ ਨੇ ਪੰਜਾਬ ਨੂੰ ਇੱਕ ਦਿਵਾਨੀ ਤੱਕ ਨਹੀਂ ਦਿੱਤੀ ਅੱਜ ਅਵਾਸਥਾਨ ਦੇ ਵਿੱਚ ਬੀਜੇਪੀ ਗੰਗਾ ਨਗਰ ਦੇ ਵਿੱਚ ਇੱਕ ਸਰਕਾਰੀ ਪ੍ਰੋਗਰਾਮ ਕਰਕੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜਾ ਉਹ ਮਨਾ ਰਹੇ ਔਰ ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਕਾਂਗਰਸੀ ਵਿੰਗ ਹੈ ਛੇ ਸੁਣਿਓ ਬੀਜੇਪੀ ਦਾ ਪੰਜਾਬ ਚ ਕਾਂਗਰਸੀ ਵਿੰਗ ਦਾ ਇੱਕ ਬਹੁਤ ਵੱਡਾ ਨੇਤਾ ਜਿਹੜਾ ਬੀਜੇਪੀ ਦੇ ਕਈ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੈ ਸਰਦਾਰ ਗੁਰਮੀਤ ਸਿੰਘ ਦਾਣਾ ਸੋਢੀ ਜੀ ਉਹਨਾਂ ਨੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜੇ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੇ ਰੱਖੇ ਸੀਗੇ ਮੈਂ ਸਮਝਦਾ ਕਿ ਇਹ ਜਸ਼ਨ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦੇ ਬਰਾਬਰ ਹੈ ਸਾਡੇ ਨਾਲ ਜਿਹੜੇ ਤੱਕੇ ਹੋਏ ਐ ਉਹਨਾਂ ਨੂੰ ਜਾਦ ਕਦੋਂ ਦੀ ਕੋਸ਼ਿਸ਼ ਕੀਤੀ ਜਾਂਦੀ ਐ ਇਹ ਜਿਹੜਾ ਕਾਂਗਰਸੀ ਵਿੰਗ ਐ ਬੀਜੇਪੀ ਦਾ ਇਹ ਬੀਜੇਪੀ ਦੇ ਵਿੱਚ ਆਪਣੀ ਪੋਲਿਟਿਕਸ ਕਰ ਲਈ ਪੰਜਾਬ ਨਾਲ ਗਦਾਰੀਆਂ ਕਰਦੇ ਹਿਸਾਬ ਨਾਲ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਬੜਾ ਕਾਲਾ ਹੈ ਕਿ ਜਿੰਨੀਆਂ ਵੀ ਪੰਜਾਬ ਵਿਰੋਧੀ ਫੈਸਲੇ ਕਰਦੀ ਆ ਬੀਜੇਪੀ ਇਹ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਉਸ ਵੇਲੇ ਬੀਜੇਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਖੜ ਜਾਂਦਾ ਔਰ ਮੈਂ ਸਭ ਦਾ ਕਿ ਪੰਜਾਬ ਬੀਜੇਪੀ ਦੇ ਤਾਂ ਇਹ ਸਨੇਤਾ ਨੇ ਸਰਦਾਰ ਗੁਰਮੀਤ ਸਿੰਘ ਦਾਣਾ ਜੀ ਨੇ ਜਿਹੜਾ ਪ੍ਰੋਗਰਾਮ ਅੱਜ ਰੱਖਿਆ ਸੀਗਾ ਇਹ ਬਹੁਤ ਹੀ ਇੱਕ ਘਟਿਆ ਪੰਜਾਬ ਵਿਰੋਧੀ ਜੋ ਸੀ ਪਹਿਲਾਂ ਕਹਿੰਦੇ ਆ ਰਹੇ ਕਿ ਬੀਜੇਪੀ ਪੰਜਾਬ ਵਿਰੋਧੀ ਹੈ ਬੀਜੇਪੀ ਕਦੀ ਚੰਡੀਗੜ੍ਹ ਖੋਣ ਦੀ ਕੋਸ਼ਿਸ਼ ਕਰਦੀ ਹੈ ਕਦੀ ਜੂਨੀਵਰਸਿਟੀ ਖੋਣ ਦੀ ਕੋਸ਼ਿਸ਼ ਕਰਦੀ ਹੈ ਕਦੀ ਸਾਡੇ ਫੰਡ ਰੋਕ ਲੈਂਦੇ ਆ ਕਦੀ ਜਦੋਂ ਕਿਸਾਨ ਡੇਢ ਡੇਢ ਸਾਲ ਛੜਕਾ ਤੇ ਬੈੰਦੇ ਆ ਸਾਦੇ 700 ਦੇ ਕਰੀਬ ਕਿਸਾਨ ਸ਼ਹੀਦ ਹੋ ਜਾਂਦਾ ਆਪਣੀਆਂ ਮੰਗਾਂ ਲਈ ਇਹ ਬੀਜੇਪੀ ਦਾ ਕਰਦਾਰ ਹਮੇਸ਼ਾ ਹੀ ਪੰਜਾਬ ਵਿਰੋਧੀ ਸੀਗਾ ਹੈਗਾ ਉਹਦਾ ਰਹੇਗਾ ਉਹਦਾ ਅੱਜ ਵਾਲਾ ਜਿਹੜਾ ਪ੍ਰੋਗਰਾਮ ਕੀਤਾ ਜਾਣਾ ਸੀਗਾ ਉਹ ਪੰਜਾਬ ਦੇ ਨਾਲ ਇੱਕ ਵੱਡੀ ਗਦਾਰੀ ਵਾਲਾ ਕੰਮ ਸੀਗਾ ਮੈਂ ਸਮਝਦਾ ਕਿ ਬੀਜੇਪੀ ਪ੍ਰਤੀ ਪੰਜਾਬ ਦੇ ਲੋਕਾਂ ਨੂੰ ਬਹੁਤ ਜਾਗਰਤ ਹੋਣਾ ਪਊਗਾ ਪੰਜਾਬ ਦੇ ਲੋਕਾਂ ਨੂੰ ਇਸ ਬੀਜੇਪੀ ਦੇ ਖਿਲਾਫ ਡਟਣਾ ਪਊਗਾ ਖਲੋਣਾ ਪਊਗਾ ਦੇਖੋ ਸਾਡਾ ਪਾਣੀ ਐਸ ਵੇਲੇ ਸਾਡੇ ਖੂਨ ਨਾਲੋਂ ਮਹਿੰਗਾ ਹੋਇਆ ਪਿਆ ਪੰਜਾਬ ਦੇ ਅੰਦਰ ਪਾਣੀ ਦਾ ਪੰਧਰ ਕਿਸ ਲੈਵਲ ਤੇ ਚਲਾ ਗਿਆ ਐਸ ਟਾਈਮ ਦੇ ਉੱਤੇ ਜਦੋਂ ਅਸੀਂ ਇਹ ਸੋਚਦੇ ਦਿੰਦੇ ਆ ਕਿ ਸਾਡਾ ਪਾਣੀ ਕਿੱਦਾਂ ਦਿੱਤਾ ਗਿਆ 100 ਸਾਲ ਪਹਿਲਾਂ ਕਿੱਦਾਂ ਵਾਸਤਾਂ ਨੂੰ ਜਿਹੜਾ ਚਲਾ ਗਿਆ ਉਹ ਸਮੇਂ ਬੀਜੇਪੀ ਦੇ ਸਰਕਾਰੀ ਜਸ਼ਨਾਂ ਦਾ ਹਿੱਸਾ ਬਣਨਾ ਪੰਜਾਬ ਬੀਜੇਪੀ ਦੇ ਕਾਂਗਰਸੀ ਵਿੰਗ ਵੱਲੋਂ ਇਹ ਬਹੁਤ ਮੰਦਭਗਾ ਨਿੰਦਨਯੋਗ ਔਰ ਪੰਜਾਬ ਵਿਰੋਧੀ ਕਾਰਵਾਈ ਆ ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀਗਾ ਮੈਨੂੰ ਤਾਂ ਲੱਗਦਾ ਕਿ ਕਦੇ ਕਿਤੇ ਇਹ ਜਿਹੜਾ ਕਾਂਗਰਸੀ ਵਿੰਗ ਹੈ ਇਹ ਜਿਹੜੇ ਨਵੇਂ-ਨਵੇਂ ਬੀਜੇਪੀ ਵਾਲੇ ਬਣੇ ਕਾਂਗਰਸ ਤੋਂ ਜਾ ਕੇ ਇਹ ਕਿਤੇ ਸਰ ਪੰਜਾਬ ਦਾ ਅੱਜ ਮੈਂ ਸੋਚਦਾ ਸੀ ਕਿ ਕਿਤੇ ਇਹ ਇਹ ਕਿਤੇ ਬਲੂ ਸਟਾਰ ਦਾ ਵੀ ਕਿਤੇ ਦਿਨਾਂ ਮਨਾਉਣ ਲੱਗ ਜਾਂ। ਉਹਦੇ ਵੀ ਕਿਤੇ ਮਤਲਬ ਇਹ ਦਿਨਾਂ ਮਨਾਉਣ ਲੱਗ ਜਾਂ ਜਿਹੜੇ ਹਿਸਾਬ ਨਾਲ ਇਹ ਦਿਨ ਲੱਗੇ ਆ ਜਿਹੜੇ ਹਿਸਾਬ ਨਾਲ ਇਹ ਸਰਕਾਰੀ ਜਸ਼ਨ ਮਨਾਉਂਦੇ ਆ ਕਿਤੇ ਬਲੂ ਸਟਾਰ ਦੇ ਵੀ ਇਹ ਉਹਨਾਂ ਜਸ਼ਨਾਂ ਤੇ ਨਾ ਲੱਗ ਜਾਣ ਕਿਉਂਕਿ ਹਰ ਕੰਮ ਭਾਜਪੀ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਕਰਦੀ ਆ। ਸੋ ਜਦੋਂ ਇਦਾਂ ਦੇ ਜਸ਼ਨ ਮਨਾਉਂਦੇ ਆ ਇਹ ਕੁਝ ਵੀ ਕਰ ਸਕਦੇ ਆਪਣੀ ਪੋਲਿਟਿਕਸ ਲਈ। ਇਹ ਕਿਸੇ ਵੀ ਨੀਵੇਂ ਤੋਂ ਨੀਵੇਂ ਲੈਵਲ ਤੱਕ ਜਾ ਸਕਦੇ ਆ ਸੋ ਮੈਂ ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਇਹਦੀ ਕੋਰ ਨਿੰਦਾ ਕਰਦਾ ਔਰ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪਾਣੀਆ ਦੇ ਮਾਮਲੇ ਦੇ ਉੱਤੇ ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਚੱਲਦੇ ਕੇਸ ਵਿੱਚ ਬੜਾ ਸਖ਼ਤ ਸਟੈਂਡ ਲਿਆ ਆਪਣੇ ਵਕੀਲਾਂ ਦੇ ਦਾਈ ਜਿਨ੍ਹਾਂ ਨੇ ਹੁਣ ਤੱਕ ਪੰਜਾਬ ਤੇ ਹਿਦਿਆਣਾ ਦੀਆਂ ਜਿੰਨੀਆਂ ਮੀਟਿੰਗਾਂ ਹੋਈਆਂ ਜੇ ਕੇਂਦਰ ਸਰਕਾਰ ਨੇ ਕਦਮੀਆਂ ਉਹਨਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਪਾਣੀਆਂ ਲਈ ਪੰਜਾਬ ਦੇ ਹਿੱਤਾਂ ਦੇ ਵਿੱਚ ਬਹੁਤ ਡਟ ਕੇ ਸਟੈਂਡ ਲਿਆ ਇੱਕ ਪਾਸੇ ਭਗਵੰਤ ਮਾਨ ਹੋਣੀ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੇ ਤੇ ਦੂਜੇ ਪਾਸੇ ਬੀਜੇਪੀ ਦਾ ਕਾਗਦ ਅਸੀਂ ਵਿੰਗ ਜਿਹੜਾ ਇਹ 100 ਸਾਲਾ ਜਸ਼ਨ ਜਿਹੜਾ ਅੱਜ ਮਨਾ ਰਹੇ ਇਹਦੋਂ ਘਟੀਆਂ ਤੇ ਇਹਦੋਂ ਨਿੰਦਨਯੋਗ ਹੋਰ ਕੋਈ ਕਾਰਵਾਈ ਨਹੀਂ ਹੋ ਸਕਦੀ ਇਹ ਮੈਂ ਤੁਹਾਡੇ ਥੂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਸੀਗਾ ਇਹ ਇਹ ਨੇ ਕਾਂਗਰਸੀ ਵਿੰਗ ਜਿਹੜਾ ਬੀਜੇਪੀ ਦਾ ਜਿਹੜਾ ਇਹਨਾਂ ਕੰਮਾਂ ਦੇ ਵਿੱਚ ਲੱਗਾ ਉਹ ਰਾਣਾ ਗਲਬੀਰ ਸਿੰਘ ਸੋਢੀ ਤੁਹਾਨੂੰ ਵੀ ਪਤਾ ਇੱਕ ਜਮਾਨੇ ਦੇ ਵਿੱਚ ਕੈਪਟਨ ਮਨਿੰਦਰ ਸਿੰਘ ਦੀ ਸੱਜੀ ਬਾਹ ਸੀਗਾ ਉਹ ਅੱਜ ਕੈਪਟਨ ਸਾਹਿਬ ਵੀ ਬੀਜੇਪੀ ਚ ਨੇ ਉਹ ਵੀ ਕਾਂਗਰਸੀ ਵਿੰਗ ਦੇ ਰਾਣਾ ਗਲਬੀਰ ਸਿੰਘ ਸੋਢੀ ਵੀ ਜਿਹੜਾ ਕਾਂਗਰਸੀ ਵਿੰਗ ਹੈ ਸੋ ਅੱਜ ਵਾਲਾ ਜਿਹੜਾ ਉਹਨਾਂ ਨੇ ਇਹ ਕਾਰ ਦਿੱਤੀ ਸੀ ਅੱਜ ਵਾਲਾ ਜਿਹੜਾ ਪ੍ਰੋਗਰਾਮ ਸੀਗਾ ਇਹ ਬਹੁਤ ਨਿੰਦਨਯੋਗ ਸੀਗਾ ਇਹ ਮੈਂ ਤੁਹਾਡੇ ਤੋਂ ਜਿਹੜਾ